ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ।
ਇੰਜੋਏ ਕਰ ਰਹੇ ਹੋਵੋਗੇ।
ਬਿਲਕੁਲ ਜੀ, ਤੇ ਆਪਾਂ ਸੁਣਨ ਜਾ ਰਹੇ ਹਾਂ ਜੀ ਅੱਜ ਅਮਨ ਰੋਜ਼ੀ। ਅੱਗੇ ਆਪਾਂ ਅਮਨ ਰੋਜ਼ੀ ਨੂੰ ਕੱਲੀ ਨੂੰ ਸੁਣਦੇ ਹਾਂ ਤੇ ਅੱਜ ਆਪਾਂ ਸੁਣਨ ਜਾ ਰਹੇ ਹਾਂ ਅਮਨ ਰੋਜ਼ੀ ਤੇ Atma Singh ਨੂੰ, ਤੇ ਇਹਨਾਂ ਦਾ ਗਾਣਾ ਹੈ।
ਹੂੰ।
ਤੇ ਆਪਾਂ ਪਹਿਲੇ ਗਾਣਾ ਇੰਜੋਏ ਕਰ ਲੈਂਦੇ ਹਾਂ, ਬਾਕੀ ਗੱਲਬਾਤ ਜਿਹੜੀ ਬਾਅਦ ਵਿੱਚ ਕਰਦੇ ਹਾਂ ਜੀ। Let get started.
ਇੱਕ ਮੈਨੂੰ ਗੱਲ ਚੇਤੇ ਆ ਗਈ,
ਅਮਨ ਰੋਜ਼ੀ।
ਹੂੰ।
ਕਹਿੰਦਾ ਬੁੜੀ ਦਮੇ ਦੀ ਭੰਨੀ ਨੀ ਤੂੰ ਹੋਰ ਕਲਛਣੀ ਪੇਸ਼ ਪਈ। ਬੁੜੀ ਤੁਹਾਡੀ ਦਮੇ ਦੀ ਭੰਨੀ ਹੈ।
ਹੂੰ।
ਦੱਸਾਂ ਤੁਹਾਡੀ ਬੁੜੀ ਦੀਆਂ ਕਰਤੂਤਾਂ?
ਕਰਤੂਤਾਂ।
ਇਹ ਤਾਂ ਮਾੜਾ ਜਿਹਾ ਸਤਿਕਾਰ ਦੇ ਦੇ, ਘਰੇ ਤਾਂ ਬਥੇਰਾ ਝੜਕਦੀ ਆ।
<laughs>
ਪਹਿਲਾਂ ਤੁਸੀਂ ਵੀ ਬੋਲਿਆ ਜੀ ਬੁੜੀ, ਮੈਂ ਕਿਹਾ ਸ਼ਾਇਦ ਤੁਹਾਨੂੰ ਇਸੇ ਭਾਸ਼ਾ 'ਚ ਹੀ ਸੁਣ ਜੇ। ਬੁੜੀ ਦੀਆਂ ਕਰਤੂਤਾਂ ਦੱਸਦੀ ਹਾਂ ਤੁਹਾਨੂੰ। ਸਾਡੇ ਗੁਆਂਢੀਆਂ ਦੇ ਵਿਆਹ ਸੀ, ਜਾਗੋ ਲੈ ਕੇ ਆ ਗਏ ਸਾਡੇ ਘਰ।
ਚੱਲ ਲੱਗੇ।
ਮੇਰੀ ਸੱਸ ਨੂੰ ਕਹਿੰਦੇ ਨੀ ਬੀਬੀ ਤੂੰ ਵੀ ਕੋਈ ਬੋਲੀ ਪਾ, ਨੱਚ ਕੇ ਦਿਖਾ।
ਫੇਰ ਮੇਰੀ ਮੰਮੀ ਜੀ ਨੇ ਕੋਈ ਬੋਲੀ ਪਾਈ?
ਬੋਲੀ ਪਾਈ ਨੀ ਭੈਣੇ, ਮੈਂ ਕਿਹਾ ਸਿਆਣੀ ਆ ਕੋਈ ਸਿਆਣੀ ਗੱਲ ਕਰੂਗੀ, ਹੁਣ ਤੇ ਜਮਾ ਹੀ ਲਾਤੀ। ਪਤਾ ਕੀ ਕਹਿੰਦੀ? ਜਦੋਂ ਜਵਾਨੀ ਵਾਲਾ ਜ਼ੋਰ ਸੀ ਨੀ ਕੁੜੀਏ,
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 ਜਦੋਂ ਜਵਾਨੀ ਵਾਲਾ ਜ਼ੋਰ ਸੀ ਨੀ ਕੁੜੀਏ।
ਫੇਰ ਮੇਰੀ ਬੇਬੇ ਨੂੰ ਖੰਘ ਆ ਗਈ, ਅੱਗੇ ਕੀ ਕਹਿੰਦੀ?
ਕੀ ਕਹਿੰਦੀ? ਬੇਸ਼ਰਮ ਨੇ ਬਾਹਰ ਨਿਕਲਣ ਜੋਗੀ ਨਹੀਂ ਛੱਡਿਆ ਮੈਨੂੰ। ਜਣੀ ਖਣੀ ਟੀਚਰ ਕਰਦੀ ਆ। ਪਤਾ ਕੀ ਕਹਿੰਦੀ? ਤੁਹਾਡੇ ਬਾਪੂ ਜਿਹਾ ਇੱਕ ਹੋਰ ਸੀ ਨੀ ਕੁੜੀਆ,
ਤੁਹਾਡੇ ਬਾਪੂ ਜਿਹਾ ਇੱਕ ਹੋਰ ਸੀ ਨੀ ਕੁੜੀਏ, ਤੁਹਾਡੇ ਬਾਪੂ ਜਿਹਾ ਇੱਕ ਹੋਰ ਸੀ ਨੀ ਕੁੜੀਏ।
ਤੁਹਾਡੇ ਬਾਪੂ ਜਿਹਾ ਇੱਕ ਹੋਰ ਸੀ ਨੀ ਕੁੜੀਆ।
ਭੈਣੋ ਗੁੱਸਾ ਨਾ ਕਰਿਓ, ਮੇਰੀ ਭੈਣ ਵੀ ਕਿਸੇ ਦੇ ਘਰ ਵਾਲੀ ਹੈ, ਪਰ ਔਰਤ ਬੋਲਣ ਲੱਗੀ ਨਹੀਂ ਦੇਖਦੀ।
ਹੂੰ।
ਆ ਹੁਣ ਕਿਹਾ ਨਾ ਵੀ ਤੁਹਾਡੇ ਬਾਪੂ ਵਰ ਜਿਹਾ ਕੋਈ ਇੱਕ ਹੋਰ ਸੀ ਨਹੀਂ ਕੁੜੀ ਦੇ, ਕਿੱਡੀ ਮੇਰੀ ਇੱਜ਼ਤ ਬਣਦੀ ਹੈ। ਬੰਦਾ ਗੁੱਸੇ 'ਚ ਕਿਤੇ ਮਾੜੀ ਮੋਟੀ ਮਰਦਾ, ਲੈ ਹੋਰ ਮਾਰ, ਉਹ ਦੂਜੀ ਥਾੜ ਦੇਣ ਪਿਆ, ਲੈ ਹੋਰ ਮਾਰ, ਮਾਰ ਮਾਰ ਕੇ ਬੋਲਾ ਬੁਰਾ ਹਾਲ ਕਰ ਦਿੰਦਾ, ਪਰ ਇਹ ਕਹਿਣੋਂ ਨਹੀਂ ਹਟਦੀ, ਲੈ ਹੋਰ ਮਾਰ।
<laughs>
ਇਸ ਕਰਕੇ ਮਾੜੀ ਜੀ ਮਿਹਰਬਾਨੀ ਰੱਖਿਆ ਕਰ, ਸਮਝ?
ਹਾਂ।
ਕਿਤੇ ਇੱਕ ਵਾਰ ਹੋ ਗਿਆ ਮਾੜਾ ਮੋਟਾ ਗੁੱਸਾ ਗਿਲਾ ਛੱਡ ਦਈਦਾ ਹੁੰਦਾ, ਇਹ ਨਹੀਂ ਵੀ ਢਾਈ ਢਾਈ ਤਿੰਨ ਤਿੰਨ ਮਹੀਨੇ ਗੁੱਸਾ ਲੈ ਕੇ ਬੁੜੀ ਨੂੰ ਕੁੱਟੀ ਜਾਣਾ। ਸੋ ਕੀ ਲਿਖਿਆ ਏ? ਉੱਚੇ ਟਿੱਬੇ ਤੇ ਦਾਣਾ ਤਣਦੀ ਏ, ਨੀ ਦਾਣਾ ਠੀਕ ਨਾ ਪਾਉਂਦੀ। ਉੱਚੇ ਟਿੱਬੇ ਤੇ ਤਾਣਾ ਤਣਦੀ ਏ, ਤਾਣਾ ਡੀਕ ਨਾ ਪਾਉਂਦੀ, ਤਾਣਾ ਡੀਕ ਨਾ ਪਾਉਂਦੀ।
ਜਿਹੜਾ ਉਹ ਰੰਗ ਆ ਕਲਾਵਤੀ ਦਾ, ਸਾਰਿਆਂ ਦਾ ਨਹੀਂ ਹੈਗਾ। ਉੱਚੇ ਟਿੱਬੇ ਤੇ ਤਾਣਾ ਤਣਦੀ ਏ, ਤਾਣਾ ਠੀਕ ਨਾ ਪਾਉਂਦੀ। ਉੱਚੇ ਟਿੱਬੇ ਤੇ ਤਾਣਾ ਤਣਦੀ ਏ, ਤਾਣਾ ਠੀਕ ਨਾ ਪਾਉਂਦੀ। ਸਾਰਾ ਪਿੰਡ ਤੈਨੂੰ ਟਿੱਚਰਾਂ ਕਰਦਾ, ਕਿਉਂ ਬੂਹੇ ਵਿੱਚ ਨਹਾਉਂਦੀ। ਉੱਡ ਜਾ ਕਬੂਤਰੀਏ, ਨੀ ਉੱਡ ਜਾ ਕਬੂਤਰੀਏ, ਉਹ ਡਾਰ ਕਾਵਾਂ ਦੀ ਆਉਂਦੀ ਨੀ। ਉੱਡ ਜਾ ਕਬੂਤਰੀਏ, ਡਾਰ ਕਾਵਾਂ ਦੀ ਆਉਂਦੀ ਨੀ। ਉੱਡ ਜਾ ਕਬੂਤਰੀਏ, ਡਾਰ ਕਾਵਾਂ ਦੀ ਆਉਂਦੀ।
ਪੰਦਰਾਂ ਵਰੇ ਤਾਂ ਸਾਡੇ ਸੁੱਖ ਨਾ ਬੀਤ ਗਏ, ਪੰਦਰਾਂ ਵਰੇ ਤਾਂ ਸਾਡੇ ਸੁੱਖ ਨਾ ਬੀਤ ਗਏ, ਸੋਲ੍ਹਵੇਂ ਚ ਚੰਦ ਫੇਰ ਚੜ੍ਹ ਵੇ ਗਿਆ, ਲੁੱਟੇ ਗਏ ਵੈਰੀਆ ਨਾਗ ਲੜ ਵੇ ਗਿਆ, ਲੁੱਟੇ ਗਏ ਵੈਰੀਆ ਨਾਗ ਲੜ ਵੇ ਗਿਆ, ਲੁੱਟੇ ਗਏ ਵੈਰੀਆ ਨਾਗ ਲੜ ਵੇ ਗਿਆ।
ਆ ਬੋਲੀ ਨਹੀਂ ਹੈਗੀ, ਸਮਝਣ ਵਾਲੀ ਗੱਲ ਹੈ। ਹੋ ਰੰਗਲੀ ਚਰਖੀ ਕੱਤਣ ਬੈਠੀ, ਨੀ ਸੁਣ ਮੇਰੀ ਤਕਦੀਰੇ। ਹੋ ਜੀ ਕਰਦਾ ਤੈਨੂੰ ਵੇਖੀ ਜਾਵਾਂ, ਨੀ ਵਾਰੇ ਸ਼ਾਹ ਦੀ ਹੀਰੇ। ਉਹ ਰੰਗਲੀ ਚਰਖੀ ਕੱਤਣ ਬੈਠੀ, ਸੁਣ ਮੇਰੀ ਤਕਦੀਰੇ। ਜੀ ਕਰਦਾ ਤੈਨੂੰ ਵੇਖੀ ਜਾਵਾਂ, ਵਾਰੇ ਸ਼ਾਹ ਦੀ ਹੀਰੇ। ਊਠਾਂ ਵਾਲਿਆਂ ਦੇ ਨਾਲ ਲਾ ਕੇ ਨ ਰੱਖ ਦਰਵਾਜ਼ੇ ਭੀੜੇ। ਨੀ ਮਹਿਕਾਂ ਵੰਡਦੀ ਏ ਕਹਿਰਵਾ, ਨੀ ਮਹਿਕਾਂ ਵੰਡਦੀ ਏ, ਓ ਬਾਸਮਤੀ ਦੀ ਖੀਰੇ ਦੀ ਮਹਿਕਾਂ ਵੰਡਦੀ ਏ, ਬਾਸਮਤੀ ਦੀ ਖੀਰੇ ਦੀ ਮਹਿਕਾਂ ਵੰਡਦੀ ਏ।
ਹੋ ਸਾਂਭ ਸਾਂਭ ਕੇ ਰੱਖੀ ਜਵਾਨੀ ਕਿਸੇ ਕੰਮ ਨਾ ਆਈ ਨੀ, ਕੀੜੇ ਪੈ ਪੈ ਮਰੇ ਵਿਚੋਲਾ, ਕੀੜੇ ਪੈ ਪੈ ਮਰੇ ਵਿਚੋਲਾ, ਆ ਕੈਸੀ ਖੇਡ ਰਚਾਈ। ਉੱਤੋਂ ਨਾ ਵੀ ਆਤਮਾ ਬੁੱਢੇ ਵਾਲੀ ਆ। ਇੱਕ ਬੁੱਢੇ ਵਾਲ ਇੱਥੇ ਵੀ ਹੈਗਾ ਦਸੂਹੇ ਦੇ ਕੋਲ, ਪਰ ਇਹ ਉੱਥੋਂ ਦੇ ਨਹੀਂ, ਇਹ ਜਿਹੜੇ ਚੰਡੀਗੜ੍ਹ ਰੋਡ ਤੇ ਆਉਂਦਾ ਉੱਥੋਂ ਦੇ ਨੇ।
ਹੂੰ, ਬੁੱਢੇਵਾਲ।
ਆ ਕੈਸੀ ਖੇਡ ਰਚਾਈ ਨੀ ਵੈਲੀ ਮਾਪਿਆਂ ਨੇ ਲੜ ਬੁੱਢੜੇ ਦੇ ਲਾਈ, ਨੀ ਵੈਲੀ ਲੜ ਬੁੱਢੜੇ ਦੇ ਲਾਈ, ਨੀ ਵੈਲੀ ਲੜ ਬੁੱਢੜੇ ਦੇ ਲਾਈ, ਨੀ ਵੈਲੀ ਮਾਪਿਆਂ ਨੇ।
ਕੈਸੀ ਖੇਡ ਰਚਾਈ, ਲਾਲ ਬੁੱਢੇ ਦੇ ਲਾਈ।
ਬਹੁਤਾ ਕੀ ਕਹਿਣਾ, ਆ ਜਿਹੜੀ ਇੱਜ਼ਤ ਬਣਦੀ ਆ ਨਾ, ਬਹੁਤ ਹੀ ਜ਼ਿਆਦਾ ਬਣਦੀ ਆ। ਪਰ ਮੈਂ ਇੱਕੋ ਗੱਲ ਕਹੂੰਗਾ ਵੀ ਮਰਦ ਤੇ ਘੋੜਾ ਕਦੇ ਬੁੜੇ ਨਹੀਂ ਹੁੰਦੇ। ਜ਼ੋਰਦਾਰ ਤਾੜੀ ਮਾਰ ਲਓ।
ਅੱਖਾਂ ਬਿੱਲੀਆਂ ਤੇ ਗੱਲਾਂ ਗੋਲ ਮੋਲ ਨੀ, ਤੇਰਾ ਅੰਗ ਅੰਗ ਕਰਦਾ ਕਲੋਲ ਨੀ। ਅੱਖਾਂ ਬਿੱਲੀਆਂ ਤੇ ਗੱਲਾਂ ਗੋਲ ਮੋਲ ਨੀ, ਤੇਰਾ ਅੰਗ ਅੰਗ ਕਰਦਾ ਕਲੋਲ ਨੀ। ਆਸ਼ਕ ਮਾਰੇਗੀ ਉਹ ਫਿਰਦੀਆਂ ਖੁੰਬ ਵਾਂਗੂ ਨਿਖਰੀ ਨੀ ਕਹਿਰ ਗੁਜ਼ਾਰੇ। ਉਹ ਫਿਰਦੀਆਂ ਖੁੰਬ ਵਾਂਗੂ ਨਿਖਰੀ ਨੀ ਕਹਿਰ ਗੁਜ਼ਾਰੇ। ਉਹ ਫਿਰਦੀਆਂ ਖੁੰਬ ਵਾਂਗੂ ਨਿਖਰੀ ਨੀ ਕਹਿਰ ਗੁਜ਼ਾਰੇਗੀ।
ਕਿੱਕਰਾਂ ਵੀ ਲੰਘੀ ਵੇ ਮੈਂ ਬੇਰੀਆਂ ਵੀ ਲੰਘੀ, ਕਿੱਕਰਾਂ ਵੀ ਲੰਘੀ। ਮੈਨੂੰ ਲੱਗਦਾ ਕੰਪੋਜ਼ ਚੇਂਜ ਹੋ ਗਈ ਨਾ। ਲੱਗਣੋਂ ਰਹਿ ਗਏ ਅੱਕ ਵੇ, ਲੱਗਣੋਂ ਰਹਿ ਗਏ ਅੱਕ ਵੇ, ਹੁਣ ਦੁੱਖ ਦਾ ਹਾਣੀਆਂ। ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ। ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ। ਕਿੱਕਰਾਂ ਵੀ ਲੰਘੀ ਵੇ ਮੈਂ ਬੇਰੀਆਂ ਵੀ ਲੰਘੀ, ਕਿੱਕਰਾਂ ਵੀ ਲੰਘੀ ਵੇ ਮੈਂ ਬੇਰੀਆਂ ਵੀ ਲੰਘੀ, ਕਿੱਕਰਾਂ ਵੀ ਲੰਘੀ ਵੇ ਮੈਂ ਬੇਰੀਆਂ ਵੀ ਲੰਘੀ। ਲੰਘਣੋਂ ਰਹਿ ਗਏ ਅੱਕ ਵੇ, ਲੰਘਣੋਂ ਰਹਿ ਗਏ ਅੱਕ ਵੇ, ਹੁਣ ਦੁੱਖ ਦਾ ਹਾਣੀਆਂ। ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ, ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ।
ਓਏ ਕਿੱਕਰਾਂ ਵੀ ਲੰਘੀ ਤੂੰ ਬੇਰੀਆਂ ਵੀ ਲੰਘੀ, ਕਿੱਕਰਾਂ ਵੀ ਲੰਘੀ ਤੂੰ ਬੇਰੀਆਂ ਵੀ ਲੰਘੀ। ਮੈਂ ਕਿਹਾ ਕਿੱਕਰਾਂ ਵੀ ਲੰਘੀ ਬੇਰੀਆਂ ਵੀ ਲੰਘੀ, ਕਪਾਹ ਵੀ ਤੂੰ ਲੰਘੀ, ਝੋਨਾ ਵੀ ਤੂੰ ਲੰਘੀ।
ਹੂੰ
ਮੈਂ ਕਿਹਾ ਕਿੱਕਰਾਂ ਵੀ ਲੰਘੀ ਤੂੰ ਬੇਰੀਆਂ ਵੀ ਲੰਘੀ, ਕਿੱਕਰਾਂ ਵੀ ਲੰਘੀ ਤੂੰ ਬੇਰੀਆਂ ਵੀ ਲੰਘੀ। ਮੈਂ ਕਿਹਾ ਲੰਘਣੋਂ ਰਹਿ ਗਏ ਰਿੰਡਨੀ, ਲੰਘਣੋਂ ਰਹਿ ਗਏ ਰਿੰਡਨੀ, ਨੇੜੇ ਆ ਗਿਆ ਹਾਨਣੇ। ਓਏ ਆਓ ਤੇਰੇ ਸਹੁਰਿਆਂ ਦਾ ਪਿੰਡ ਨੀ, ਨੇੜੇ ਆ ਗਿਆ ਹਾਨਣੇ। ਆਓ ਤੇਰੇ ਸਹੁਰਿਆਂ ਦਾ ਪਿੰਡ ਨੀ, ਨੇੜੇ ਆ ਗਿਆ ਹਾਨਣੇ।
ਰਾਹੇ ਰਾਹੇ ਜਾਂਦੇ ਕਿ ਘੰਘੂਰਾ ਮਾਰ ਗਿਆ ਮੈਨੂੰ ਨਿੱਕਾ ਜਿਹਾ ਕਰਕੇ ਮਖੌਲ। ਥੋੜੇ ਜਿਹੇ ਟੱਪੇ ਐ ਸਾਡੇ ਪੁਰਾਣੇ ਉਸਤਾਦ ਲੋਕਾਂ ਦੇ,
ਹੂੰ
ਦੀਦਾਰ ਸੰਧੂ ਜੀ, ਮੁਹੰਮਦ ਸਦੀਕ ਜੀ, ਬਾਪੂ ਅਮਰ ਸਿੰਘ ਚਮਕੀਲਾ ਜੀ।
ਆ ਹੂੰ।
ਰਾਹੇ ਰਾਹੇ ਜਾਂਦੇ ਕੀ ਖੰਗੂਰਾ ਮਾਰ ਗਿਆ ਮੈਨੂੰ ਨਿੱਕਾ ਜਿਹਾ ਕਰਕੇ ਮਖੌਲ। ਤੇਰਾ ਨਾਂ ਭੁੱਲਦੀ ਚੰਨਾ ਮੈਂ ਤੇਰਾ ਨਾਂ ਭੁੱਲਦੀ, ਪੈਣ ਕਾਲਜੇ ਹੋਲ। ਚੰਨਾ ਮੈਂ ਤੇਰਾ ਨਾਂ ਭੁੱਲਦੀ, ਪੈਣ ਕਾਲਜੇ ਹੋਲ। ਚੰਨਾ ਮੈਂ ਤੇਰਾ ਨਾਂ ਭੁੱਲਦੀ, ਪੈਣ ਕਾਲਜੇ ਹੋਲ।
ਉਹ ਨਿੱਤ ਨਵਾਂ ਡੰਗ ਮਾਰੇ ਨਿੱਤ ਦੇ ਮੁਸਾਫਰਾਂ ਦੇ ਬਣ ਕੇ ਨਾਗਣੀ ਲੜ ਗਈ। ਨਿੱਤ ਨਵਾਂ ਡੰਗ ਮਾਰੇ ਨਿੱਤ ਦੇ ਮੁਸਾਫਰਾਂ ਦੇ ਬਣ ਕੇ ਨਾਗਣੀ ਲੜ ਗਈ। ਨੀ ਸੁਰਮਾ ਪੰਜ ਰਤੀਆਂ, ਸੁਰਮਾ ਪੰਜ ਰਤੀਆਂ ਪਾ ਕੇ ਮੋੜ ਤੇ ਖੜ ਗਈ। ਨੀ ਸੁਰਮਾ ਪੰਜ ਰਤੀਆਂ ਪਾ ਕੇ ਮੋੜ ਤੇ ਖੜ ਗਈ। ਨੀ ਸੁਰਮਾ ਪੰਜ ਰਤੀਆਂ ਪਾ ਕੇ ਮੋੜ ਤੇ ਖੜ ਗਈ।
ਮਾਹੀ ਵੇ ਮਾਹੀ ਵੇ ਮੈਨੂੰ ਵੈਦ ਮੰਗਾ ਦੇ, ਮਾਹੀ ਮਾਹੀ ਵੇ ਮੈਨੂੰ ਵੈਦ ਮੰਗਾ ਦੇ, ਆਵੇ ਭੁਲਾ ਦੇ ਸਾਹ ਸੁੱਖ ਦਾ ਵੇ ਮੇਰੇ ਕੱਲ ਦਾ, ਕੱਲ ਦਾ ਕਾਲਜਾ ਦੁਖਦਾ ਵੇ ਮੇਰੇ ਕੱਲ ਦਾ, ਕੱਲ ਦਾ ਕਾਲਜਾ ਦੁਖਦਾ ਵੇ ਮੇਰਾ ਕੱਲ ਦਾ।
ਐਕਣ ਨਾ ਕਰਿਆ ਕਰੋ। ਡੰਡਾ ਡੰਡਾ ਡਾ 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 ਡੰਡਾ ਡਾ ਡਾ ਡੰਡਾ ਡੰਡਾ ਡਾ। ਉਹ ਤੇਰਾ ਨਹੀਂਓ ਤੇਰੇ ਗੋਰੇ ਰੰਗ ਦਾ ਕਸੂਰ, ਤੇਰਾ ਨਹੀਂਓ ਤੇਰੇ ਤੇਰੇ ਤੇਰਾ ਨਹੀਂਓ ਤੇਰੇ ਗੋਰੇ ਰੰਗ ਦਾ ਕਸੂਰ। ਸੌ ਰੱਬ ਦੀ ਕੜੀ ਤੂੰ ਲੱਗੇ ਖਿੱਲ ਵਰਗੀ ਨੀ ਛੜੇ ਬੰਦੇ ਦੀ, ਬੰਦੇ ਦੀ ਹੁੰਦੀ ਆ ਅੱਖ ਇੱਲ ਵਰਗੀ ਨੀ ਛੜੇ ਬੰਦੇ ਦੀ, ਬੰਦੇ ਦੀ ਹੁੰਦੀ ਆ ਅੱਖ ਇੱਲ ਵਰਗੀ ਨੀ ਛੜੇ ਬੰਦੇ ਦੀ। ਇੱਕ ਦਗਾਣਾ ਗਾਇਕੀ ਨੂੰ ਸ਼ੁਰੂਆਤ ਕਰਨ ਵਾਲੇ ਚਾਂਦੀ ਰਾਮ ਜੀ ਚਾਂਦੀ ਤੇ ਸ਼ਾਂਤੀ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ। ਗੀਤ ਪਤਾ ਕਿਹੜਾ ਜੀ? ਆ ਜਾ।
ਘੱਗਰੇ ਦੀ ਵੇ ਲਾਉਣ ਭਿੱਜ ਗਈ, ਘੱਗਰੇ ਦੀ ਵੇ ਲਾਉਣ ਭਿੱਜ ਗਈ, ਕਿੱਥੇ ਜਾਵੇਂ ਜੀਰਾ ਪਰਨ ਜੀ ਦੀ ਪਰ ਡੇਰਾ ਮੇਰੇ ਪੱਟ ਪੱਟ ਪਾਣੀ ਵੇ ਮੈਂ ਟੰਗੀ ਆ ਬਥੇਰਾ ਤਾਂ ਵੀ ਘੱਗਰੇ ਦੀ ਵੇ, ਘੱਗਰੇ ਦੀ ਵੇ ਲਾਉਣ ਭਿੱਜ ਗਈ, ਘੱਗਰੇ ਦੀ ਵੇ ਲਾਉਣ ਭਿੱਜ ਗਈ।
ਤੇਰੇ ਘੱਗਰੇ ਦੀ ਨੀ ਲਾਉਣ ਭਿੱਜ ਗਈ, ਘੱਗਰੇ ਦੀ ਨੀ ਲਾਉਣ ਭਿੱਜ ਗਈ। ਨਦੀਆਂ ਦਾ ਨੀਰ ਜਿਹਦੀ ਕਿ ਆਹੀ ਚੀਰ, ਉਹ ਵੀ ਤੇਰੇ ਵਾਂਗੂ ਜਾਊ ਤੇ ਹੱਡਾਂ ਵਿੱਚ ਚੀਰ। ਤੇਰੇ ਘੱਗਰੇ ਦੀ ਨੀ, ਤੇਰੇ ਘੱਗਰੇ ਦੀ ਨੀ ਲਾਉਣ, ਘੱਗਰੇ ਦੀ ਨੀ ਲਾਉਣ ਭਿੱਜ ਗਈ।
ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ। ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ।
ਚਮਕੀਲਾ।
ਤਾਰਿਆਂ ਦੀ ਲੋਏ ਬੱਤ ਪਾਈਏ ਬਹਿ ਕੇ ਦੋਏ, ਤੈਨੂੰ ਇੱਕ ਜੱਤ ਵਿੱਚ ਵਾਂਗੂ ਰੱਖਣਾ।
ਉਹ ਕੰਨ ਕਰ ਗੱਲ ਸੁਣ ਸੋਹਣੀਏ, ਕੱਢ ਲਈ ਯਾਰਾਂ ਦੀ ਪੱਟ ਹੋਣੀਏ। ਬੁੱਲੀਆਂ 'ਚ ਹੱਥ ਲਿਆ ਨਾਗ ਵਾਂਗੂ ਡੱਸ, ਬੁੱਲੀਆਂ 'ਚ ਹੱਥ ਲਿਆ ਨਾਗ ਵਾਂਗੂ ਡੱਸ, ਤੈਨੂੰ ਮੰਨ ਕੇ ਤਣਾ ਤੇ ਪਾਣੀ ਪਾਉਣੀਏ। ਕੰਨ ਕਰ ਗੱਲ ਸੁਣ ਸੋਹਣੀਏ, ਜਿੰਦ ਕੱਢ ਲਈ ਯਾਰਾਂ ਦੀ ਪੱਟ ਹੋਣੀਏ। ਆ ਲੈ ਜਾ ਛੱਲੀਆਂ ਪਨਾ ਲਈ ਦਾਣੇ ਵੇ ਮਿੱਤਰਾ ਦੂਰ ਦਿਆ। ਚਾਂਦੀ ਰਾਮ ਜੀ ਦੇ ਨਾਂ ਤੇ ਜ਼ੋਰਦਾਰ ਤਾੜੀ ਵੇ। ਪ੍ਰਧਾਨ ਸਾਹਿਬ ਦੇ ਡੈਡੀ ਦੇ ਵਿਆਹ ਨੂੰ ਲੱਗਿਆ ਸੀ ਚਾਂਦੀ ਰਾਮ ਜੀ ਔਰ ਸ਼ਾਂਤੀ ਜੀ। ਲੈ ਜਾ ਛੱਲੀਆਂ ਪਨਾ ਲਈ ਦਾਣੇ ਵੇ ਮਿੱਤਰਾ ਦੂਰ ਦਿਆ, ਲੈ ਜਾ ਛੱਲੀਆਂ ਪਨਾ ਲਈ ਦਾਣੇ ਵੇ ਮਿੱਤਰਾ ਦੂਰ ਦਿਆ, ਤੇਰੇ ਖੁਸ਼ਕ ਮੱਕੀ ਦੇ ਦਾਣੇ ਨੀ ਮਿੱਤਰਾਂ ਨੇ ਨਹੀਂਓ ਚੱਬਣੇ, ਤੇਰੇ ਖੁਸ਼ਕ ਮੱਕੀ ਦੇ ਦਾਣੇ ਨੀ
ਹੂੰ
ਨਹੀਂ, ਮਿੱਤਰਾਂ ਨੇ ਨਹੀਂ ਚੱਬਣੇ।
ਮਿੱਤਰਾਂ ਨੇ ਨਹੀਂਓ ਚੱਬਣੇ। ਸੋਚ ਦੇਖੋ ਕਿੱਡੀ ਸੀ। ਕਹਿੰਦਾ ਲੈ ਜਾ ਛੱਲੀਆਂ ਬਣਾ ਲਈ ਦਾਣੇ। ਕਹਿੰਦਾ ਕਹਿੰਦੀ ਕਿਤੇ ਰਾਹ ਦੇ ਵਿੱਚ ਭੁੱਖ ਲੱਗੀ ਨਾ, ਦਾਣੇ ਬਣਾ ਕੇ ਖਾ ਲਈ ਤੇ ਨਾਲ ਮਾੜਾ ਮੋਟਾ ਪਾਣੀ ਪੀ ਲਈ। ਤੇ ਉਹਨੂੰ ਜਵਾਬ ਪਤਾ ਕੀ ਦਿੰਦਾ?
ਹੂੰ
ਕਹਿੰਦਾ ਤੇਰੇ ਖੁਸ਼ਕ ਮੱਕੀ ਦੇ ਦਾਣੇ, ਸਾਰਿਆਂ ਨੂੰ ਪਤਾ ਕਿ ਮੱਕੀ ਖੁਸ਼ਕ ਬੜੀ ਹੁੰਦੀ ਹੈ। ਉਹੀ
ਹੂੰ।
ਹੂੰ
ਗੱਲ ਕਹਿਣ ਲੱਗਿਆ ਹੁਣ ਰੋਜੀ ਦੇ ਮੂੰਹ ਤੋਂ ਕੀ ਹੋਊਗੀ? ਆ ਜਾ।
ਲੈ ਜਾ ਛੱਲੀਆਂ ਪੁਨਾਲੀ ਦਾਣੇ ਵੇ ਮਿੱਤਰਾਂ ਦੂਰ ਦਿਆ, ਲੈ ਜਾ ਛੱਲੀਆਂ ਪੁਨਾਲੀ ਦਾਣੇ ਵੇ ਮਿੱਤਰਾਂ ਦੂਰ ਦਿਆ।
ਤੇਰੇ ਖੁਸ਼ਕ ਮੱਕੀ ਦੇ ਦਾਣੇ ਨੀ ਮਿੱਤਰਾਂ ਨੇ ਨਹੀਂਓ ਚੱਬਣੇ, ਤੇਰੇ ਖੁਸ਼ਕ ਮੱਕੀ ਦੇ ਦਾਣੇ ਨੀ ਮਿੱਤਰਾਂ ਨੇ ਨਹੀਂਓ ਚੱਬਣੇ।
ਹੋ ਬਾਰੀ ਬਰਸੀ ਖੱਟਣ ਗਿਆ ਸੀ, ਹੋ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪੂਰਾ। ਹੋ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪੂਰਾ।
ਪੂਰਾ।
ਵੀ ਹੁਣ ਸਾਨੂੰ ਮਾਫ ਕਰੋ, ਵੀ ਹੁਣ ਸਾਨੂੰ ਮਾਫ ਕਰੋ, ਸਾਡਾ ਟਾਈਮ ਹੋ ਗਿਆ ਪੂਰਾ,
ਹਾਏ ਪੂਰਾ।
ਪੂਰਾ, ਹਾਂਜੀ।
ਟਾਈਮ ਹੋ ਗਿਆ ਪੂਰਾ ਵੀ ਅੱਜ ਦੇ ਪ੍ਰੋਗਰਾਮ ਦਾ।
ਹਾਂ।
ਬਹੁਤ ਦੇਰ ਦੀ ਪ੍ਰਬੰਧਕ ਕਮੇਟੀ ਕਹਿੰਦੇ ਯਾਰ ਬੱਸ ਕਰ। ਮੈਂ ਕਿਹਾ ਯਾਰ ਬਾਅਦ ਚ ਕਹਿਣਗੇ, ਪਰ ਨਹੀਂ, ਸਾਡਾ ਫਰਜ਼ ਹੈ, ਸਾਡੀ ਜੌਬ ਹੈ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ।
ਹੂੰ।
ਹੂੰ
ਕਦੇ ਟਾਈਮ ਨਹੀਂ ਦੇਖਿਆ ਕਿਉਂਕਿ ਸਾਡੇ ਕੋਲ ਘੜੀ ਹੈ ਨਹੀਂ।
ਹੂੰ
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪੂਰਾ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪੂਰਾ। ਬਈ ਹੁਣ ਸਾਨੂੰ ਮਾਫ ਕਰੋ, ਹੋ ਭੁੱਲ ਚੁੱਕ ਮਾਫ ਕਰੋ, ਸਾਡਾ ਟਾਈਮ ਹੋ ਗਿਆ ਪੂਰਾ। ਬਈ ਭੁੱਲ ਚੁੱਕ ਮਾਫ ਕਰ, ਸਾਡਾ ਟਾਈਮ ਹੋ ਗਿਆ ਪੂਰਾ। ਬਈ ਭੁੱਲ ਚੁੱਕ ਮਾਫ ਕਰੋ। Atma Singh Aman Rozi musical group ਵੱਲੋਂ, ਬਿੱਟੂ ਸਾਊਂਡ ਵੱਲੋਂ, ਮਾਲਵਾ ਟੀਵੀ ਵੱਲੋਂ ਆਪ ਸਭ ਨੂੰ ਹਾਰਦਿਕ ਜੀ ਆਇਆਂ, ਲੱਖ ਲੱਖ ਮੁਬਾਰਕਬਾਦ। ਔਰ ਉਚੇਚੇ ਤੌਰ ਤੇ ਸਾਰੀ ਸੰਗਤ ਨੂੰ ਪ੍ਰਬੰਧਕ ਕਮੇਟੀ ਵੱਲੋਂ ਨਿੱਘੀ ਜੀ ਆਇਆਂ, ਲੱਖ ਲੱਖ ਮੁਬਾਰਕਬਾਦ।
ਜ਼ਬਰਦਸਤ ਜੀ, ਮਜ਼ਾ ਆ ਗਿਆ। ਕਾਫੀ Song ਸੁਣੇ ਅਮਨ ਰੋਜ਼ੀ ਜੀ ਦੇ, ਪਰ ਅੱਜ ਜਿਹੜੇ ਟੱਪੇ ਤੇ ਅੱਜ ਜਾਗੋ ਤੇ ਜੋ ਵੀ ਉਹਨਾਂ ਨੇ ਮਤਲਬ ਕਿ ਕੰਬੀਨੇਸ਼ਨ ਕੀਤਾ ਹੈ ਨਾ ਅਮਨ ਰੋਜ਼ੀ ਤੇ ਆਤਮਾ ਸਿੰਘ, ਵਧੀਆ ਆ ਗਿਆ ਹੈ। ਦੋਨੋਂ ਬਰਾਬਰੀ ਕਰ ਰਹੇ ਸਨ ਪੂਰੀ ਪੂਰੀ।
ਅੱਛਾ, ਮੈਂ ਨਾ ਜਦੋਂ ਇਹ ਪਰਫਾਰਮੈਂਸ ਸ਼ੁਰੂ ਹੋਈ ਹੈ ਨਾ, ਮੈਂ ਕਿਹਾ ਇਹ ਨਾ ਕੋਈ ਲਾਈਵ ਪਰਫਾਰਮੈਂਸ ਕਰਦੇ ਪਏ ਨੇ।
ਹਾਂ।
ਹੂੰ।
ਅੱਗੇ ਵੀ ਲਾਈਵ ਪਰਫਾਰਮੈਂਸ ਕਰਦੇ ਨੇ, ਲੇਕਿਨ ਉਹਦੇ ਵਿੱਚ ਅਸੀਂ ਇਹਨਾਂ ਦਾ ਆਪਣਾ ਸੂਫੀ ਕਲਾਮ ਵੀ ਦੇਖਿਆ, ਉਸ ਤੋਂ ਪਹਿਲੇ ਇੱਕ ਗੀਤ ਵੀ ਦੇਖਿਆ, ਤੇ ਅੱਜ ਉਹੀ ਟ੍ਰੈਡੀਸ਼ਨਲ ਜਿਹੜਾ ਉਹ ਪੁਰਾਣਾ ਚਮਕੀਲੇ ਦੇ ਦੌਰ ਦਾ ਸ਼ੁਰੂ ਹੋਇਆ ਹੋਇਆ,
ਹੂੰ ਹੂੰ। ਹਾਂਜੀ, ਬਿਲਕੁਲ। ਹੂੰ ਹੂੰ।
ਹਾਂਜੀ।
ਹਾਂਜੀ।
ਠੀਕ ਹੈ, ਤੇ ਉਸੇ ਤਰ੍ਹਾਂ ਹੀ ਸਟੇਜ ਪਰਫਾਰਮੈਂਸ ਸ਼ੁਰੂ ਹੋਈ ਹੈ।
ਹਾਂ ਹਾਂ।
ਚਮਕੀਲਾ ਹੋ ਗਿਆ, ਅ, ਸਦੀਕ ਭਾਜੀ ਹੋ ਗਏ ਆਪਣੇ,
ਤੇ ਥੋੜਾ
ਹਾਂਜੀ, ਉਹਨਾਂ ਨੇ ਨਾਂ ਲਿਆ ਨਾ ਵਿੱਚ, ਉਹਨਾਂ ਨੇ ਕਿਹਾ ਕਿ ਇਹਨਾਂ ਦੇ
ਮੁਹੰਮਦ ਸਦੀਕ।
ਅੱਛਾ, ਅਸੀਂ ਆਪਣਾ ਉਹ ਚਮਕੀਲੇ ਵਾਲੀ ਮੂਵੀ ਦੇਖੀ, ਇਸ ਪਰੋਂ ਅਸੀਂ ਥੋੜੇ ਜ਼ਿਆਦਾ ਇੰਸਪਾਇਰ ਹੋਏ ਹੋਏ ਹਾਂ
ਜਿਹੜੇ।
ਹੂੰ।
ਚਮਕੀਲੇ ਤੋਂ, ਠੀਕ ਹੈ, ਕਿ ਉਹ ਜਿਵੇਂ ਉਹਨਾਂ ਨੇ ਦੱਸਿਆ ਕਿ ਜਿਸ ਤਰ੍ਹਾਂ ਮਿਊਜ਼ਿਕ ਨੂੰ ਲੈ ਕੇ ਆਏ, ਜਿਸ ਤਰ੍ਹਾਂ ਇਹ ਸਟੇਜ ਪਰਫਾਰਮੈਂਸ ਉਹਨਾਂ ਨੇ ਸ਼ੁਰੂ ਕੀਤੀਆਂ, ਤੇ ਅੱਜ ਵੀ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਉਹ ਪਰਫਾਰਮੈਂਸ ਚੱਲਦੀਆਂ ਪਈਆਂ ਨੇ।
ਹੂੰ ਹੂੰ। ਹਾਂਜੀ, ਬਿਲਕੁਲ।
ਚੱਲਦੀਆਂ ਨੇ।
ਕੋਈ ਵੀ ਸ਼ਾਦੀ ਵਿਆਹ ਹੁੰਦਾ ਹੈ ਨਾ, ਤੇ ਲਾਈਵ ਪਰਫਾਰਮੈਂਸ ਕਰਨ ਲਈ ਉਹਨਾਂ ਨੇ ਇੱਕ ਅੱਧਾ ਦਿਨ ਰੱਖਿਆ ਹੁੰਦਾ ਹੈ, ਠੀਕ ਹੈ।
ਹੂੰ ਹੂੰ,
ਇਹ
ਰੱਖਿਆ ਹੁੰਦਾ।
ਬਿਲਕੁਲ।
ਵੀ ਕਿਸੇ ਸ਼ਾਦੀ ਦੀ ਵਿਆਹ ਵਿਆਹ ਦੀ ਉਹ ਦੱਸਦੇ ਪਏ ਨੇ ਕਿ ਕੋਈ ਆਪਣਾ ਸਿਆਸਤਦਾਨ ਹੈ ਜਿਹੜਾ
ਹੂੰ।
ਹਾਂਜੀ।
ਆਪਣਾ ਉਹਦੇ ਕਿਸੇ ਸ਼ਾਦੀ ਸ਼ੁਦੀ ਤੇ, ਬੇਟੇ ਦੀ ਸ਼ਾਦੀ ਸ਼ੁਦੀ ਤੇ ਆਏ ਹੋਏ ਨੇ, ਠੀਕ ਹੈ।
ਹੂੰ ਹੂੰ।
ਲੇਕਿਨ ਬੜੀ ਵੱਡੀ ਕਲਾ ਹੈ।
ਬੜੀ ਵੱਡੀ ਕਲਾ ਹੈ ਵਾਕਈ।
ਬਿਲਕੁਲ।
ਤੁਸੀਂ ਔਨ ਸਟੇਜ ਕੋਈ ਤੁਹਾਡੀ ਆਪਣਾ ਤੁਹਾਡੇ ਕੋਲ
ਹਾਂਜੀ।
ਰਿਹਰਸਲ ਨਹੀਂ ਹੈ ਕੋਈ, ਹਾਂਜੀ।
ਰਿਸਪੈਕਟ ਆਪਣਾ ਨਹੀਂ ਹੈ, ਸਕ੍ਰਿਪਟ ਸਕ੍ਰਿਪਟ ਨਹੀਂ ਹੈ ਕਿ ਲਿਖੀ ਹੋਈ ਹੈ ਤੁਸੀਂ ਕਿਸੇ ਜਗ੍ਹਾ ਦੇ ਉੱਪਰ, ਤੁਸੀਂ ਉਹ ਪਰਫਾਰਮ ਕਰਨਾ ਜਿਹੜਾ ਤੁਸੀਂ ਮਤਲਬ ਕਿ ਫਿਰ ਗੱਲਾਂ ਚੋਂ ਗੱਲਾਂ ਕੱਢਣੀਆਂ,
ਸ੍ਰੀ ਅਲੀ। ਹਾਂ।
ਗੱਲਾਂ ਚੋਂ ਗੱਲਾਂ, ਜਿਹੜੇ ਬੋਲ ਨੇ ਬੋਲ ਦੇ ਨਾਲ ਬੋਲ
ਬੜੀ ਵੱਡੀ ਕਲਾ ਹੈ।
ਹਾਂ, ਬੋਲ ਦੇ
ਬੋਲ
ਰਲਾਣੇ ਨੇ।
ਨਾਲ ਬੋਲ ਮੈਚ ਕਰਨੇ ਫਿਰ ਤੁਸੀਂ ਦੋਨਾਂ ਨੇ, ਫਿਰ ਇਹ ਵੇਖਣਾ ਕਿ ਜਿੱਥੇ ਬੰਦੇ ਦੀ ਆਵਾਜ਼ ਉੱਥੇ ਬੰਦੇ ਦੀ, ਜਿੱਥੇ ਲੇਡੀ ਮਾਈ ਦੀ, ਅ, ਔਰਤ ਦੀ ਆਵਾਜ਼ ਹੈ ਉਹ ਔਰਤ ਦੀ।
ਹਾਂਜੀ।
ਉਹ ਉਸੇ ਤਰ੍ਹਾਂ ਹੀ, ਇਸੇ ਤਰ੍ਹਾਂ ਹੀ ਹੈ।
ਹਾਂਜੀ।
ਉਹ ਮੈਂ ਇਹੀ ਤਾਂ ਕਹਿੰਦਾ ਨਾ, ਗੱਲ ਨੂੰ ਗੱਲ ਨਾਲ ਮੈਚ ਕਰਨਾ ਕਿ ਕਿਹੜੀ ਗੱਲ ਹੈ ਹੁਣ ਕਰਦਾ ਪਿਆ ਹੈ ਤੇ ਅੱਗੋਂ ਮੈਂ ਇਹਨੂੰ ਕੀ ਜਵਾਬ ਦੇਣਾ ਹੈ ਤੇ ਇਹਨੇ ਅੱਗੋਂ ਮੈਨੂੰ ਫਿਰ ਕੀ ਜਵਾਬ ਦੇਣਾ ਹੈ।
ਬਿਲਕੁਲ ਜੀ, ਬਿਲਕੁਲ। ਕੀ ਜਵਾਬ ਦੇਣਾ?
ਹੂੰ।
ਬਿਲਕੁਲ ਜੀ।
ਤੁਸੀਂ ਇਹ ਮੈਂ ਇੱਕ ਚੀਜ਼ ਬੜੀ ਨੋਟ ਕੀਤੀ ਹੈ ਕਿ ਉਹਨਾਂ ਨੇ ਜਾਣ ਲਈ ਵੀ ਅਗਰ ਕਿਹਾ ਹੈ ਨਾ, ਤੇ ਉਹਨਾਂ
ਹੂੰ।
ਹਾਂ, ਉਹ ਵੀ ਗਾਣੇ ਦੇ ਤੌਰ ਤੇ।
ਨੇ ਉਹ ਵੀ ਉਹ ਵੀ ਉਹ ਵੀ ਟੱਪਾ ਜਿਹਾ ਤੇ ਜਾਂ ਆਪਣਾ ਲਿਰਿਕਸ ਬਣਾ ਕੇ ਨਾ ਤੇ ਉਹਨਾਂ ਨੇ ਉਹ ਲਏ ਨੇ।
ਹਾਂਜੀ। ਮਾਫੀ ਵੀ ਮੰਗੀ ਹੈ ਕਿ ਸਾਨੂੰ ਹੁਣ ਜਾਣ, ਹਾਂਜੀ, ਟਾਈਮ ਹੋ ਗਿਆ ਜੀ ਪੂਰਾ।
ਅੱਛਾ, ਕਿ ਸਾਨੂੰ ਇਜਾਜ਼ਤ ਦਿਓ, ਸਾਡਾ ਹੁਣ ਟਾਈਮ ਹੋ ਰਿਹਾ ਜਾਣ ਦਾ।
ਤੇ ਬਾਕੀ ਬੜਾ ਵਧੀਆ ਲੱਗਾ ਯਾਰ ਇਹਨਾਂ ਦਾ ਪਰਫਾਰਮੈਂਸ, ਇਹਨਾਂ ਦੀ ਜਿਹੜੀ ਆ ਦੋਨਾਂ ਦੀ ਆਪਸ ਦੀ ਕੰਬੀਨੇਸ਼ਨ ਵਾਲੇ ਜਿਹੜੇ ਟੱਪੇ ਸਨ, ਬੜੇ ਵਧੀਆ ਲੱਗੇ ਨੇ। ਬਾਕੀ ਜੀ ਆਪਣੇ ਵੀਰਾਂ ਭੈਣਾਂ ਨੂੰ ਪੁੱਛਦੇ ਹਾਂ ਜੀ, ਉਹਨਾਂ ਨੂੰ ਕਿੱਦਾਂ ਦੇ ਲੱਗੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਤੇ ਆਪਣੇ ਪਿਆਰਿਆਂ ਦਾ ਬਹੁਤ ਸਾਰਾ ਖਿਆਲ ਰੱਖੋ, ਸਾਨੂੰ ਵੀ ਦੁਆਵਾਂ 'ਚ ਯਾਦ ਰੱਖੋ। ਜਾਣ ਤੋਂ ਪਹਿਲੇ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦੇ ਬਟਨ ਨੂੰ ਦਬਾ ਦਿਓ, ਵੀਡੀਓ ਸ਼ੇਅਰ ਤੇ ਲਾਈਕ ਲਾਜ਼ਮੀ ਕਰੋ। ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।